ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਦਿਨਾਂ ਬਾਅਦ ਸਿੱਧੇ ਲਾਈਵ ਹੋਏ ਆ ਤੇ ਮੈਂ ਸਮੂਹ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਆਪਣੇ ਹਲਕੇ ਸਨੌਰ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਸਾਡੀ ਹੋਂਦ ਦੀ ਲੜਾਈ ਆ। ਸਾਡੀ ਯੂਨੀਵਰਸਿਟੀ ਚੰਡੀਗੜ੍ਹ, ਉਹਦੇ ਜਿਹੜੇ ਸਾਰੇ ਹੱਕ ਖੋਹੇ ਗਏ ਆ, ਉਹਨਾਂ ਵਾਸਤੇ ਸਾਨੂੰ ਚਾਹੀਦਾ ਸਾਰਿਆਂ ਨੂੰ ਵੀ ਅਸੀਂ ਡਟ ਕੇ ਸਾਥ ਦਈਏ, ਉਹਨਾਂ ਦੇ ਬੱਚਿਆਂ ਦੇ ਨਾਲ ਧਰਨਿਆਂ ਤੇ ਬੈਠੀਏ, ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਕਹਿੰਦੇ ਸਹਿਯੋਗ ਉਹ ਕਰੀਏ। ਤੇ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸੀਐਮ ਸਾਹਿਬ, ਇਦੋਂ ਵੱਡੀ ਲੜਾਈ ਨਹੀਂ ਜ਼ਿੰਦਗੀ 'ਚ ਕਿਸੇ ਦੀ ਹੋਣੀ। ਇਹ ਜੇ ਸਾਡੇ ਤੋਂ ਸਾਰੇ ਹੱਕ ਖੋਹੇ ਗਏ, ਅੱਜ ਹੌਲੀ ਹੌਲੀ ਇਹ ਸਾਡੇ ਹੱਕ ਜਿਹੜੇ ਆ ਉਹ ਜਾਂਦੇ ਰਹੇ ਤੇ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ। ਸਾਰੀ ਆਪਣੀ ਪਾਰਟੀ ਨੂੰ, ਸਾਰਿਆਂ ਨੂੰ ਕਹੋ, ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਤੁਹਾਡੇ ਵੀ ਬੱਚੇ ਉੱਥੇ ਪੜ੍ਹਦੇ ਆ, ਸਾਰੇ ਪੰਜਾਬੀ ਭੈਣ ਭਰਾਵਾਂ ਦੇ ਪੜ੍ਹਦੇ ਆ, ਚਾਹੇ ਹਰਿਆਣਾ ਵਾਸੀ ਆ, ਸਾਰੇ ਸਾਰੇ ਅੱਜ ਉਹ ਬੱਚਿਆਂ ਦਾ ਸਾਥ ਦੇ ਕੇ ਤੇ ਯੂਨੀਵਰਸਿਟੀ ਦੇ ਜਿਹੜੇ ਹੱਕ ਆ, ਜਿਸ ਤਰ੍ਹਾਂ ਪਹਿਲੋਂ ਸੀ ਆਪਣੇ, ਉਹ ਸਾਰੇ ਹੱਕ ਆਪਾਂ ਨੂੰ ਵਾਪਸ ਲੈਣੇ ਚਾਹੀਦੇ ਆ। ਤੇ ਸੈਂਟਰ ਸਰਕਾਰ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਲਤਾੜੋ ਨਾ ਪੰਜਾਬੀਆਂ ਨੂੰ, ਵੀ ਉਹਨਾਂ ਦੇ ਉੱਤੇ, ਉਹਨਾਂ ਦੇ ਸਿਰ ਤੇ ਹੱਥ ਰੱਖੋ। ਇਹ ਜਿਹੜੇ ਯੂਨੀਵਰਸਿਟੀਆਂ ਦੇ ਹੱਕ ਆ ਜਾਂ ਪੰਜਾਬ ਦੇ ਹੱਕ ਆ, ਬਹੁਤ ਵੱਡੀਆਂ ਘਾਲਣਾ ਘਾਲੀਆਂ ਪੰਜਾਬ ਦੇ ਲੋਕਾਂ ਨੇ ਸੰਘਰਸ਼ ਦੇ ਵਿੱਚ, ਸ਼ਹਾਦਤਾਂ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ, ਤੇ ਅੱਜ ਜਿਹੜੇ ਸਾਡੇ ਹੱਕ ਆ ਉਹਨਾਂ ਤੇ ਡਾਕਾ ਨਾ ਮਾਰਿਆ ਜਾਵੇ। ਤੇ ਜਿਹੜਾ ਸਾਡੀ ਯੂਨੀਵਰਸਿਟੀ ਦੇ ਹੱਕ ਆ, ਸਾਡੇ ਜਿੰਨੇ ਵੀ ਸਿੰਡੀਕੇਟ ਦੇ ਮੈਂਬਰ ਬਣਦੇ ਆ ਜਾਂ ਸੈਨੇਟ ਦੇ ਮੈਂਬਰ ਬਣਦੇ ਆ, ਉਹਨਾਂ ਨੂੰ ਜਿਹੜੇ ਅਧਿਕਾਰ ਆ ਉਹ ਬਣੇ ਰਹਿਣ ਦੇਣਾ ਚਾਹੀਦਾ। ਵੀ ਸਾਡੇ ਯੂਨੀਅਨ ਜਿਹੜਾ ਯੂਨੀਵਰਸਿਟੀਆਂ ਆ, ਉੱਥੇ ਸਾਡਾ ਭਵਿੱਖ ਪਲਦਾ ਆ, ਉਹਦੇ ਉਹਨਾਂ ਨੇ ਪੰਜਾਬ ਸਾਂਭਣਾ, ਉਹਨਾਂ ਨੇ ਹਿੰਦੁਸਤਾਨ ਸਾਂਭਣਾ, ਪਤਾ ਨਹੀਂ ਕਿਹੜੀ ਕਿਹੜੀ ਪਦਵੀ ਤੇ ਉਹਨਾਂ ਨੇ ਜਾ ਕੇ ਬਹਿਣਾ। ਤੇ ਮੇਰੇ ਭਰਾਓ, ਜੇ ਅੱਜ ਵੀ ਤੁਸੀਂ ਲੜਾਈ ਨਹੀਂ ਲੜ ਸਕਦੇ ਤੇ ਮੇਰੇ ਖਿਆਲ ਨਾਲ ਫਿਰ ਤੁਸੀਂ ਕੋਈ ਵੀ ਲੜਾਈ ਨਹੀਂ ਲੜ ਸਕਦੇ। ਤੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਬੱਚਿਆਂ ਦਾ ਸਾਥ ਦਿਓ, ਨਾਲ ਜਾ ਕੇ ਯੂਨੀਵਰਸਿਟੀ ਬੈਠੋ, ਤੇ ਮੈਂ ਹਮੇਸ਼ਾ ਤੁਹਾਡੇ ਨਾਲ ਆ। ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਮੈਨੂੰ ਬੇਲ ਮਿਲੀ, ਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਗਾ, ਇੱਥੇ ਤੁਹਾਡੇ ਨਾਲ ਬੈਠੂੰਗਾ, ਜਿੱਥੇ ਵੀ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਖੜੂੰਗਾ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਬੱਚਿਆਂ ਦਾ ਸਾਥ ਦਿਓ, ਨਾਲ ਚਲੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਹਰ ਪੰਜਾਬੀ ਦੇ ਕੋਲ ਜਾਵੇ, ਹਰਿਆਣੇ ਵਾਲਿਆਂ ਦੇ ਕੋਲ ਜਾਵੇ, ਤੇ ਸਾਡੀ ਜਿਹੜੀ ਯੂਨੀਵਰਸਿਟੀ ਉਹਦੇ ਹੱਕ ਜਿਹੜੇ ਉਹ ਸਾਨੂੰ ਵਾਪਸ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।